ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ Amla Candy. ਇਹ ਘਰ ਵਿੱਚ ਵੀ ਬਣਾਉਣਾ ਜੀ ਬਹੁਤ ਹੀ ਜ਼ਿਆਦਾ ਸਿੰਪਲ ਹੈ। ਇਸ ਨੂੰ ਬਣਾਉਣ ਲਈ ਆਪਾਂ ਨੂੰ ਬਸ ਇੱਕ ਦੋ ਗੱਲਾਂ ਦਾ ਬਹੁਤ ਖਾਸ ਧਿਆਨ ਰੱਖਣਾ ਪੈਂਦਾ ਗਾ, ਜੋ ਕਿ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਪੰਜ ਸੌ ਗ੍ਰਾਮ ਆਮਲਾ ਲਿਆਗਾ। ਇਹ ਆਪਾਂ ਬਿਲਕੁਲ ਵੱਡੇ ਸਾਈਜ਼ ਦਾ ਲਿਆਗਾ। ਇਸ ਨੂੰ ਧੋ ਕੇ ਆਪਾਂ ਨੇ ਰੱਖ ਲਿਆਗਾ ਤੇ ਹੁਣ ਆਪਾਂ ਜੀ ਇਸ ਨੂੰ ਇੱਕ ਦਿਨ ਲਈ ਆਪਾਂ ਇਸ ਨੂੰ ਫ੍ਰੀਜ਼ਰ ਦੇ ਵਿੱਚ ਰੱਖ ਦਵਾਂਗੇ। ਆਪਾਂ ਇਸ ਨੂੰ ਏਅਰ ਟਾਈਟ ਕਰਕੇ ਚੰਗੀ ਤਰ੍ਹਾਂ ਬੰਦ ਕਰਕੇ ਜੀ ਆਪਾਂ ਇਸ ਨੂੰ ਫ੍ਰੀਜ਼ਰ ਦੇ ਵਿੱਚ ਰੱਖ ਦੇਣਾਗਾ। ਹੁਣ ਆਪਾਂ ਇਸ ਨੂੰ ਅਗਲੇ ਦਿਨ ਚੈੱਕ ਕਰਾਂਗੇ। ਚੌਵੀ ਘੰਟੇ ਹੋ ਚੁੱਕੇ ਨੇ ਜੀ। ਦੇਖੋ, ਪੂਰੀ ਤਰ੍ਹਾਂ ਬਰਫ਼ ਇਹਨਾਂ ਉੱਪਰ ਜੀ ਜੰਮ ਚੁੱਕੀ ਹੈ, ਇਹ ਪੱਥਰ ਦੀ ਤਰ੍ਹਾਂ ਹੋ ਚੁੱਕੇ ਨੇ। ਦੇਖੋ, ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਰੱਖ ਲਵਾਂਗੇ ਇੱਕ ਘੰਟੇ ਲਈ। ਇੱਕ ਘੰਟੇ ਬਾਅਦ ਜੀ ਇਸ ਉੱਪਰ ਬਰਫ਼ ਆ ਜਾਵੇਗੀ। ਦੇਖੋ, ਇਹ ਬਰਫ਼ ਪਹਿਲਾਂ ਵੀ ਜੰਮ ਚੁੱਕੀ ਹੈ ਇਸ ਉੱਪਰ, ਕਿਉਂਕਿ ਆਪਾਂ ਚੌਵੀ ਘੰਟੇ ਲਈ ਇਸ ਨੂੰ ਫ੍ਰੀਜ਼ਰ ਦੇ ਵਿੱਚ ਰੱਖਿਆ ਸੀਗਾ। ਹੁਣ ਆਪਾਂ ਇੱਕ ਘੰਟੇ ਲਈ ਇਸ ਨੂੰ ਇਸ ਤਰੀਕੇ ਨਾਲ ਹੀ ਛੱਡ ਦੇਵਾਂਗੇ। ਇੱਕ ਘੰਟੇ ਬਾਅਦ ਦੇਖੋ ਜੀ, ਆਪਣਾ ਆਂਵਲਾ ਪੂਰੀ ਤਰ੍ਹਾਂ ਵਾਈਟ ਕਲਰ ਦਾ ਹੋ ਚੁੱਕਿਆ ਹੈਗਾ, ਬਰਫ਼ ਉੱਪਰ ਆ ਚੁੱਕੀ ਹੈ। ਹੁਣ ਆਪਾਂ ਇਸ ਨੂੰ ਜੀ ਛਿੱਲ ਲਵਾਂਗੇ ਇੱਕ ਨਾਈਫ ਨਾਲ। ਸਾਰੇ ਆਂਵਲਿਆਂ ਦਾ ਆਪਾਂ ਛਿਲਕਾ ਉਤਾਰ ਦੇਣਾਗਾ। ਛਿਲਕਾ ਉਤਾਰ ਕੇ ਜੀ ਕੈਂਡੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਆ। ਦੇਖੋ, ਇਸ ਤਰੀਕੇ ਦੇ ਜੀ ਸਾਰੇ ਆਂਵਲੇ ਆਪਾਂ ਨੇ ਤਿਆਰ ਕਰ ਲੈਣੇ ਨੇ ਛਿੱਲ ਕੇ। ਆਮਲਾ ਜੀ ਆਪਾਂ ਪੂਰੀ ਵਧੀਆ ਕੁਆਲਿਟੀ ਦਾ ਲੈਣਾਗਾ, ਜੋ ਦਸੰਬਰ ਦੇ ਮਹੀਨੇ ਆਉਂਦਾ ਜੀ ਉਹ ਆਮਲਾ ਸਭ ਤੋਂ ਵਧੀਆ ਹੁੰਦਾਗਾ। ਤੇ ਆਮਲਾ ਆਪਾਂ ਸਾਈਜ਼ ਵਿੱਚ ਵੱਡਾ ਲੈਣਾਗਾ। ਦੇਖੋ, ਆਪਾਂ ਸਾਰਿਆਂ ਨੂੰ ਜੀ ਛਿੱਲ ਕੇ ਰੈਡੀ ਕਰ ਲਿਆਗਾ। ਹੁਣ ਆਪਾਂ ਇਸ ਨੂੰ ਬੋਇਲ ਕਰਾਂਗੇ। ਆਮਲਿਆਂ ਨੂੰ ਜੀ ਆਪਾਂ ਨੇ ਬੋਇਲ ਅੰਨਾ ਕਰਨਾਗਾ ਕਿ ਇਸ ਦੀਆਂ ਕਲੀਆਂ ਅਲੱਗ ਹੋ ਜਾਣ। ਪੂਰੀ ਤਰ੍ਹਾਂ ਅਲੱਗ ਨਹੀਂ ਹੋਣੀ ਚਾਹੀਦੀਆਂ ਜੀ, ਇਹ ਹਲਕੀਆਂ ਹਲਕੀਆਂ ਜਿਹੀਆਂ ਜਦੋਂ ਆਪਾਂ ਬੋਇਲ ਕਰ ਰਹੇ ਹਾਂ ਉਹ ਉਸ ਦੀਆਂ ਕਲੀਆਂ ਦਿਖਾਈ ਦੇਣ ਲੱਗ ਜਾਣ ਕਿ ਇਸ ਦੀਆਂ ਕਲੀਆਂ ਅਲੱਗ ਹੋ ਚੁੱਕੀਆਂ ਨੇ। ਬਸ ਅੰਨਾ ਕੁ ਆਪਾਂ ਨੇ ਇਸ ਨੂੰ ਬੋਇਲ ਕਰਨਾਗਾ। ਇਸ ਵਿੱਚ ਆਪਾਂ ਅੱਧਾ ਚਮਚ ਨਮਕ ਦਾ ਪਾਇਆਗਾ।
ਲਗਭਗ ਜੀ ਆਮਲਾ ਆਪਣਾ ਬੋਇਲ ਹੋ ਚੁੱਕਿਆ ਹੈਗਾ। ਦੇਖੋ, ਆਮਲੇ ਦੀਆਂ ਕਲੀਆਂ ਵੀ ਆਪਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਦਿਖਾਈ ਦੇਣ ਲੱਗ ਚੁੱਕੀਆਂ ਨੇ ਕਿ ਇਹ ਅਲੱਗ ਹੋਣ ਲੱਗ ਚੁੱਕੀਆਂ ਨੇ। ਹੁਣ ਆਪਾਂ ਗੈਸ ਜੀ ਬੰਦ ਕਰ ਦਾਂਗੇ ਤੇ ਇਸ ਨੂੰ ਠੰਡਾ ਹੋਣ ਲਈ ਰੱਖ ਦਵਾਂਗੇ। ਆਮਲੇ ਆਪਣੇ ਠੰਡੇ ਹੋ ਚੁੱਕੇ ਨੇ ਜੀ। ਹੁਣ ਆਪਾਂ ਜੀ ਇੱਕ ਬਾਉਲ ਲਵਾਂਗੇ। ਇਸ ਵਿੱਚ ਆਪਾਂ ਨੇ ਜੇ ਪੰਜ ਸੌ ਗ੍ਰਾਮ ਆਪਣੇ ਆਮਲੇ ਸੀ ਤੇ ਆਪਾਂ ਪੰਜ ਸੌ ਗ੍ਰਾਮ ਹੀ ਚੀਨੀ ਲੈਣੀ ਆ। ਚੀਨੀ ਤੁਸੀਂ ਥੋੜ੍ਹੀ ਜਿਹੀ ਵੱਧ ਵੀ ਲੈ ਸਕਦੇ ਹੋ, ਉਹ ਤੁਹਾਡੀ ਚੋਇਸ ਆ ਜੀ। ਦੇਖੋ, ਹੁਣ ਆਪਾਂ ਹਲਕਾ ਜਿਹਾ ਨੂੰ ਹੱਥ ਨਾਲ ਪ੍ਰੈਸ ਕਰਕੇ ਆਮਲੇ ਦੀਆਂ ਕਲੀਆਂ ਨੂੰ ਅਲੱਗ ਕਰ ਲਵਾਂਗੇ। ਦੇਖੋ, ਇਸ ਤਰੀਕੇ ਨਾਲ ਜੀ। ਇਸ ਤਰੀਕੇ ਨਾਲ ਆਪਾਂ ਕਲੀਆਂ ਕੱਲੀ ਕੱਲੀ ਕਰਕੇ ਇਸ ਨੂੰ ਆਪਾਂ ਚੀਨੀ ਵਿੱਚ ਪਾ ਦੇਵਾਂਗੇ। ਦੇਖੋ, ਸਾਰੀਆਂ ਜੀ ਕਲੀਆਂ ਆਪਾਂ ਚੀਨੀ ਵਿੱਚ ਪਾਤੀਆਂ ਨੇ। ਹੁਣ ਆਪਾਂ ਇਸੇ ਤਰੀਕੇ ਨਾਲ ਹੀ ਜੀ ਚੀਨੀ ਨੂੰ ਕਵਰ ਕਰ ਦੇਵਾਂਗੇ ਕਲੀਆਂ ਉੱਪਰ। ਚਮਚਾ ਆਪਾਂ ਇਸ ਵਿੱਚ ਬਿਲਕੁਲ ਵੀ ਨਹੀਂ ਮਾਰਨਾ, ਕਿਉਂਕਿ ਆਮਲੇ ਆਪਣੇ ਬਿਲਕੁਲ ਸੌਫਟ ਨੇ ਜੀ ਹੁਣ ਇਸ ਵਕਤ। ਹੁਣ ਆਪਾਂ ਇਸ ਨੂੰ ਤਿੰਨ ਦਿਨਾਂ ਲਈ ਜੀ ਇਸ ਤਰੀਕੇ ਨਾਲ ਹੀ ਢੱਕ ਕੇ ਰੱਖ ਦੇਵਾਂਗੇ। ਵਿੱਚ ਵਿੱਚ ਦੀ ਜੀ ਆਪਾਂ ਇਸ ਨੂੰ ਚੈੱਕ ਵੀ ਕਰਦੇ ਰਹਾਂਗੇ। ਦੇਖੋ, ਅੱਜ ਇਸ ਦਾ ਪਹਿਲਾ ਦਿਨ ਆ ਜੀ ਤੇ ਚੀਨੀ ਆਪਣੀ ਪੂਰੀ ਤਰ੍ਹਾਂ ਘੁਲ ਚੁੱਕੀ ਆ। ਰੋਜ਼ ਆਪਾਂ ਇਸ ਨੂੰ ਚੈੱਕ ਕਰਨਾਗਾ। ਆਪਾਂ ਇਸ ਨੂੰ ਪੂਰਾ ਚਾਰ ਦਿਨ ਰੱਖਿਆਗਾ ਜੀ ਚੀਨੀ ਵਿੱਚ ਡਿਪ ਕਰਕੇ। ਅੱਜ ਆਪਣਾ ਜੀ ਚੌਥਾ ਦਿਨ ਹੈ। ਚੌਥੇ ਦਿਨ ਬਾਅਦ ਦੇਖੋ ਜੀ, ਆਪਣਾ Amla Candy ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਦੇਖ ਸਕਦੇ ਇਸ ਦਾ ਕਲਰ ਵੀ ਥੋੜਾ ਜਿਹਾ ਚੇਂਜ ਹੋ ਚੁੱਕਿਆ ਹੈਗਾ। ਹੁਣ ਆਪਾਂ ਜੀ ਇਸ ਨੂੰ ਇੱਕ ਛਾਲਣੀ ਵਿੱਚ ਪਾ ਕੇ ਇਸ ਦਾ ਜੋ ਸਾਰੀ ਚੀਨੀ ਆ ਉਹ ਨਿਕਾਲ ਦਾਂਗੇ, ਤਾਂ ਕਿ ਚੀਨੀ ਦਾ ਸਾਰਾ ਸਿਰਪ ਨਿਕਲ ਜਾਵੇ।
ਦੇਖੋ, ਚੀਨੀ ਵਾਲਾ ਪਾਣੀ ਸਾਰਾ ਨਿਕਲ ਚੁੱਕਿਆ ਹੈਗਾ ਤੇ ਹੁਣ ਆਪਾਂ ਜੀ ਇਸ ਕੈਂਡੀ ਨੂੰ ਧੁੱਪੇ ਪਾ ਦਵਾਂਗੇ। ਚਾਰ ਦਿਨਾਂ ਲਈ ਜੀ ਆਪਾਂ ਇਸ ਨੂੰ ਧੁੱਪੇ ਸੁਕਾਉਣਾਗਾ। ਦੇਖੋ, ਇੱਕ ਕਾਂਟੇ ਨਾਲ ਜੀ ਆਪਾਂ ਇਸ ਨੂੰ ਕੱਲਾ ਕੱਲਾ ਕਰ ਦਿੱਤਾ ਹੈਗਾ। ਲਗਭਗ ਚਾਰ ਦਿਨ ਜੀ ਆਪਾਂ ਇਸ ਨੂੰ ਇਸੇ ਤਰੀਕੇ ਨਾਲ ਧੁੱਪੇ ਸੁਕਾਵਾਂਗੇ। ਦੇਖੋ ਜੀ, ਇਹ ਸੁੱਕ ਕੇ ਕਿੰਨੀ ਵਧੀਆ ਕਲਰ ਆ ਚੁੱਕਿਆ ਹੈਗਾ ਇਸ ਦਾ। ਬਿਲਕੁਲ ਉਸੇ ਤਰੀਕੇ ਦੀ ਕੈਂਡੀ ਬਣ ਕੇ ਤਿਆਰ ਹੋਈ ਹੈ ਜੀ, ਜੋ ਆਪਾਂ ਮਾਰਕੀਟ ਵਿੱਚੋਂ ਲੈ ਕੇ ਆਉਣੇ ਆ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ Amla Candy ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦੇਣਾ। ਹੁਣ ਆਪਾਂ ਜੀ ਇੱਕ ਬਾਉਲ ਲਿਆਗਾ, ਸਾਰੀਆਂ ਕੈਂਡੀਆਂ ਨੂੰ ਆਪਾਂ ਇਸ ਬਾਉਲ ਵਿੱਚ ਪਾ ਲਵਾਂਗੇ। ਹੁਣ ਆਪਾਂ ਇਸ ਵਿੱਚ ਲਗਭਗ ਦੋ ਚਮਚ ਜੀ ਚੀਨੀ ਦੇ ਪਾਏ ਨੇ। ਚੀਨੀ ਨੂੰ ਆਪਾਂ ਪੀਸ ਲਿਆ ਸੀਗਾ ਗ੍ਰਾਈਂਡਰ ਜਾਰ ਵਿੱਚ। ਲਗਭਗ ਅੱਧਾ ਚਮਚ ਆਪਾਂ ਕਾਲਾ ਨਮਕ ਦਾ ਪਾਏਗਾ। ਇਸ ਵਿੱਚ ਆਪਾਂ ਚਾਟ ਮਸਾਲਾ ਵੀ ਪਾ ਸਕਦੇ ਹਾਂ। ਹੁਣ ਆਪਾਂ ਇਸ ਨੂੰ ਮਿਕਸ ਕਰ ਦਾਂਗੇ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਜੀ ਕੈਂਡੀ ਆਪਣੀ। ਇੱਕ ਕੈਂਡੀ ਆਪਾਂ ਤੁਹਾਨੂੰ ਚੱਕ ਕੇ ਇਸ ਨੂੰ ਤੋੜ ਕੇ ਦਿਖਾਉਣੀ ਆ। ਇਹ ਵਿੱਚੋਂ ਵੀ ਕਿੰਨੀ ਵਧੀਆ ਜੂਸੀ ਬਣ ਕੇ ਦੇਖੋ ਜੀ ਤਿਆਰ ਹੋਈ ਆ। ਆਪਾਂ ਇਸ ਦੀ ਜੋ ਐਕਸਟਰਾ ਚੀਨੀ ਹੈ ਜੀ ਜਾਂ ਨਮਕ ਆ, ਇਸ ਨੂੰ ਛਾਣ ਕੇ ਆਪਾਂ ਨਿਕਾਲ ਵੀ ਸਕਦੇ ਹਾਂ। ਜੇ ਆਪਾਂ ਇਸ ਨੂੰ ਛੇ ਮੰਥ ਲਈ ਜੀ ਸਟੋਰ ਕਰਕੇ ਰੱਖਣਾ ਕੈਂਡੀ ਨੂੰ, ਤਾਂ ਆਪਾਂ ਇਸ ਨੂੰ ਚੀਨੀ ਨੂੰ, ਜੋ ਐਕਸਟਰਾ ਚੀਨੀ ਆ ਜਾਂ ਕਾਲਾ ਨਮਕ ਪਾਇਆ ਸੀ ਆਪਾਂ ਉਸ ਨੂੰ ਇਸੇ ਤਰੀਕੇ ਨਾਲ ਵਿੱਚ ਵੀ ਰੱਖ ਸਕਦੇ ਹਾਂ। ਆਪਾਂ ਇਸ ਨੂੰ ਜਦੋਂ ਛੇ ਮਹੀਨੇ ਲਈ ਜੀ ਸਟੋਰ ਕਰਕੇ ਰੱਖਣਾ ਤਾਂ ਆਪਾਂ ਕੰਚ ਦੇ ਜਾਰ ਵਿੱਚ ਹੀ ਇਸ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਹੁਣ ਆਪਾਂ ਦੇਖੋ ਇਸ ਦੀ ਪਲੇਟਿੰਗ ਕਰਾਂਗੇ। ਕੈਂਡੀ ਤੋਂ ਹੀ ਪਤਾ ਚੱਲ ਰਿਹਾ ਜੀ ਆਪਣੀ ਕੈਂਡੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਆ। ਅਗਰ ਤੁਹਾਨੂੰ ਇਹ ਕੈਂਡੀ ਬਣਾਉਣ ਦੀ ਮੇਰੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। Thanks for watching my video.